ਕੋਟਕਪੂਰਾ ਖੇਤਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਖੇਤਾਂ ਨੂੰ ਬਿਜਲੀ ਦੀ ਪੂਰੀ ਸਪਲਾਈ ਨਾ ਮਿਲਣ ਦੇ ਵਿਰੋਧ ਦੇ ਵਿੱਚ ਅੱਜ ਕਿਸਾਨਾਂ ਨੇ ਮੁਕਤਸਰ ਰੋਡ ਤੇ ਪਾਵਰਕਾਮ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਅਤੇ ਰੋਡ ਜਾਮ ਕਰ ਦਿੱਤਾ। ਪਾਵਰਕਾਮ ਅਧਿਕਾਰੀਆਂ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਪੰਜਾਬ ਸਰਕਾਰ ਖੇਤੀਬਾੜੀ ਦੇ ਲਈ 8 ਘੰਟੇ ਬਿਜਲੀ ਸਪਲਾਈ ਦੇਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਕੋਟਕਪੂਰਾ ਦੇ ਵਿੱਚ ਬਿਜਲੀ ਸਪਲਾਈ ਨਾ ਮਿਲਣ ਕਾਰਨ ਕੋਟਕਪੂਰਾ ਮੁਕਤਸਰ ਰੋਡ ਪੂਰੀ ਤਰ੍ਹਾਂ ਦੇ ਨਾਲ ਬੰਦ ਰਹੀ ਹੈ ਤੇ ਲੋਕਾਂ ਨੂੰ ਖੱਜਲ ਖੁਆਰ ਵੀ ਹੋਣਾ ਪਿਆ, ਜਿਸ ਦੇ ਚਲਦੇ ਬਾਕੀ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਸਾਡੀ ਇਹ ਸਮੱਸਿਆ ਹੈ ਕਿ ਸਾਨੂੰ ਇੱਕ ਹਫ਼ਤੇ ਤੋਂ ਲਾਈਟ ਨਹੀਂ ਆ ਰਹੀ। ਅਸੀਂ ਇਹਨਾਂ ਨੂੰ ਲਿਖਤੀ ਰੂਪ 'ਚ ਵੀ ਦਿੱਤਾ, ਇਹਨਾਂ ਨੇ ਲਿਖਤੀ ਰੂਪ 'ਚ ਵੀ ਐਸਡੀਓ ਐਕਸੀ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਗੀ। ਸਾਨੂੰ ਫਿਰ ਮਜਬੂਰਨ ਇਹ ਧਰਨਾ ਲਾਉਣਾ ਪਿਆ।
ਜਿਹੜੀ ਲਾਈਟ ਨਹੀਂ ਆ ਰਹੀ, ਉਹ ਕੀ ਗੱਲ ਤੁਹਾਨੂੰ ਪਿੰਡ ਦੇ ਵਿੱਚ ਹੈ ਕਿ ਜਾਂ ਖੇਤਾਂ ਦੀ ਮੋਟਰਾਂ ਵਗੈਰਾ ਜਾਂ?
ਇਹ ਜੀ ਖੇਤਾਂ ਵਾਲੀ ਲਾਈਟ ਆ ਤੇ ਘਰਾਂ ਵਾਲੀ ਦੀ ਵੀ ਸਮੱਸਿਆ, ਪਰ ਖੇਤਾਂ ਵਾਲੀ ਦੀ ਸਾਨੂੰ ਵੱਡੀ ਸਮੱਸਿਆ। ਹਫ਼ਤੇ ਤੋਂ ਇੱਕ ਪੂਰੀ ਲਾਈਟ ਇਹਨਾਂ ਨੇ ਬੰਦ ਕਰ ਰੱਖੀ ਹੈ। ਕਿਤੇ ਛੱਡਦੇ ਆ ਤਾਂ ਮਿੰਟ 15 20, ਅੱਧਾ ਘੰਟਾ, ਘੰਟਾ, ਬਸ ਇੰਨਾ ਛੱਡਦੇ ਆ।
ਕੀ ਅਧਿਕਾਰੀਆਂ ਨੂੰ ਮਿਲੇ ਹੋ? ਮਿਲੇ ਆ ਜੀ।
ਹਾਂ, ਮਿਲਿਆ ਜੀ, ਐਕਸੀਅਨ ਨੂੰ ਮਿਲਿਆ, ਐਸਡੀਓ ਨੂੰ ਮਿਲਿਆ, ਲਿਖਤੀ ਰੂਪ 'ਚ ਦਿੱਤਾ ਉਹਨਾਂ ਨੂੰ।
ਕੀ ਕਹਿਣਾ ਉਹਨਾਂ ਦਾ?
ਉਹ ਪਹਿਲੀ ਗੱਲ ਆ, ਸਾਡੀ ਸੁਣੀ ਨਹੀਂ, ਸੁਣਾਈ ਨਹੀਂ ਕੀਤੀ ਉਹਨਾਂ ਨੇ, ਤੇ ਦੂਜੀ ਗੱਲ ਆ, ਟਾਲ ਮਟੋਲ ਕਰਕੇ ਸਾਨੂੰ ਵਾਪਸ ਭੇਜ ਦਿੰਦੇ।